ਮਾਰ ਲਓ ਮਾੜੀ ਬਾਈ, ਦਾਣਾ ਤਾਂ ਬਹੁਤ ਸੋਹਣਾ ਯਾਰ, ਹਨਾ? ਤੇ ਇੱਧਰ ਆ ਬਾਈ ਨੇ ਵੀ ਉਹ ਕਰ ਲਿਆ। ਵਧੀਆ ਯਾਰ, ਦਾਣਾ ਤਾਂ ਪੂਰਾ ਵਧੀਆ ਮੋਟਾਈ ਚ ਹੈਗਾ। ਲਓ ਜੀ ਮਿੱਤਰੋ, ਮੂੰਗੀ ਦੀ ਕਟਾਈ ਹੋ ਰਹੀ ਹੈ। ਅਸੀਂ ਜਾਂਦੇ ਜਾਂਦੇ ਰੋਡ ਤੇ ਗੱਡੀ ਰੋਕ ਲਈ, ਮੈਂ ਵੀ ਦੇਖੀਏ ਤਾਂ ਕਿਹੜੀ ਵੈਰਾਈਟੀ ਵੱਢੀ ਜਾਂਦੇ ਹੈਗੇ ਬਾਈ ਹੋਰੀਂ। ਤੇ ਕਰਦੇ ਆਂ ਬਾਈ ਹੋਰਾਂ ਨਾਲ ਵੀ ਕਰਦੇ ਆਂ ਗੱਲ। ਪਹਿਲਾਂ ਤੁਸੀਂ ਫਲੀਆਂ ਵਗੈਰਾ ਚੈੱਕ ਕਰੀਏ ਵੀ ਵੈਰਾਈਟੀ ਦੇ ਕਿਵੇਂ ਆ। ਦੇਖੋ ਮਾਲ ਵੀ ਕਿਆ ਬਾਤ ਹੈ। ਤੇ ਫਲੀਆਂ ਵਗੈਰਾ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ ਬਾਈ। ਤੇ ਪੁੱਛਦੇ ਆਂ ਬਾਈ ਹੋਰਾਂ ਨਾਲ ਕਰਦੇ ਆਂ ਗੱਲਬਾਤ। ਤੇ ਇਧਰਲੇ ਵਾਹਨ ਚੋਂ ਮੈਨੂੰ ਲੱਗਦਾ ਵੱਢ ਲਈ। ਤੇ ਆ ਵੀਰੇ ਹੋਰੀਂ ਖੜੇ ਆ ਆਪਣੇ ਨਾਲ। ਹੋਰ ਬਾਈ ਕੀ ਹਾਲ ਨੇ ਜੀ?
ਠੀਕ ਹੈ ਜੀ, ਵਧੀਆ ਜੀ।
ਹੋਰ ਠੀਕ ਹੋ? ਚੜ੍ਹਦੀ ਕਲਾ ਜੀ?
ਹਾਂਜੀ, ਹਾਂਜੀ।
ਤੇ ਕਿਹੜੀ ਵੈਰਾਈਟੀ ਆ ਬਾਈ?
444 ਹੈ ਜੀ, ਸਟਾਰ ਵਾਲਿਆਂ ਦੀ।
ਸਟਾਰ ਵਾਲਿਆਂ ਦੀ?
ਹਾਂਜੀ।
ਠੀਕ ਹੈ, ਕਿੰਨਾ ਵਾਹਨ ਲਾਇਆ ਸੀ ਬਾਈ?
ਵਾਹਣ ਆਪਣੇ 4 ਕਿੱਲੇ ਹੈ ਜੀ।
4 ਕਿੱਲੇ?
ਹਾਂਜੀ।
ਠੀਕ ਹੈ, ਕਣਕ ਵਾਲੇ ਚ ਲਾਇਆ ਸੀਗਾ? ਕਣਕ ਵਾਲੇ ਚ?
ਹਾਂਜੀ, ਹਾਂਜੀ।
ਠੀਕ ਆ। ਤੇ ਇੱਧਰ ਵੱਢ ਲਈ ਹਨਾ?
ਹਾਂਜੀ।
ਤੇ ਕਿਵੇਂ ਝਾੜ ਵਗੈਰਾ ਕਿਵੇਂ ਨਿਕਲ ਰਿਹਾ ਬਾਈ?
ਝਾੜ ਵਧੀਆ ਜੀ, ਐਵਰੇਜ ਪੂਰੀ ਵਧੀਆ ਆਉਂਦੀ ਹੈ ਜੀ।
ਵਧੀਆ ਆ ਰਿਹਾ?
ਹਾਂਜੀ, ਹਾਂਜੀ।
ਠੀਕ ਹੈ। ਕੋਈ ਹੋਰ ਵਿੱਚ ਬਿਮਾਰੀ ਪਾ ਕੁਛ ਆ?
ਨਹੀਂ, ਕੋਈ ਬਿਮਾਰੀ ਨਹੀਂ ਆਉਂਦੀ।
ਕੁਛ ਨਹੀਂ ਆਇਆ ਹੈਗਾ?
ਨਹੀਂ, ਕੋਈ ਨਹੀਂ, ਕੋਈ ਕੁਛ ਨਹੀਂ ਜੀ।
ਠੀਕ ਹੈ। ਠੀਕ ਹੈ। ਕਿੰਨੇ ਦਿਨਾਂ ਦੀ ਵੱਢ ਰਹੇ ਹੋ ਬਾਈ ਅੱਜ?
ਇਹ ਅੰਦਾਜ਼ਾ ਜੀ 60 ਦਿਨ ਦੇ ਆਸ-ਪਾਸ ਹੋ ਗਈ ਹੈ।
ਠੀਕ ਹੈ, ਵੀ 60 ਕੁ ਦਿਨਾਂ ਦੇ?
ਹਾਂਜੀ, ਹਾਂਜੀ।
ਠੀਕ ਹੈ, ਮਤਲਬ ਵੀ 60-62 ਦਿਨਾਂ ਦੇ ਵਿੱਚ ਤੁਸੀਂ ਐਂ ਲਾ ਲਓ ਵੀ 2 ਮਹੀਨਿਆਂ ਦੇ ਵਿੱਚ ਵਾਹਣ ਵਿਹਲਾ ਹੋ ਗਿਆ।
ਹਾਂਜੀ, ਹਾਂਜੀ।
ਕਣਕ ਤੋਂ ਬਾਅਦ ਮੰਨ ਲਾ ਬਾਈ ਵੀ ਉਹਨੇ ਵਧੀਆ ਰੁਪਈਏ ਵਟਾ ਜੂ ਜਿੰਨਾ ਹੋਵਾਗਾ, ਜੇ ਝਾੜ ਵਗੈਰਾ ਚੰਗਾ ਹੁੰਦਾਗਾ।
ਝੋਨੇ ਦਾ ਖਰਚਾ ਨਿਕਲ ਆਉਂਦਾ ਜੀ।
ਠੀਕ ਹੈ, ਬਿਲਕੁਲ ਜੀ ਬਿਲਕੁਲ। ਤੇ ਬਾਈ ਹੋਰਾਂ ਨੇ ਹੋ ਤੱਕ ਤੁਸੀਂ ਐਂ ਦੇਖ ਸਕਦੇ ਹੋ ਵੀ ਇੱਧਰ ਆ ਹਜੇ ਮੂੰਗੀ ਵੱਢੀ ਜਾਂਦੇ ਹੈਗੇ ਤੇ ਆਹ ਇੱਧਰਲੇ ਪਾਸੇ ਇੱਧਰਲੇ ਵਾਹਨ ਚੋਂ ਵੱਢ ਲਈ। ਤੇ ਦੇਖੋ ਬਾਈ, ਤੇ ਮਗਰ ਦੀ ਮਗਰ ਬਾਈ ਹੋਰੀਂ ਰੂਟਾਵੇਟਰ ਫੇਰਨ ਦੀ ਤਿਆਰੀ ਕਰੀ ਜਾਂਦੇ ਆ, ਕਹਿੰਦੇ ਵਿੱਚ ਉਹ ਹੈਗਾ। ਤੇ ਫਲੀਆਂ ਵਗੈਰਾ ਤੁਸੀਂ ਦੇਖੋ, ਕਣਕ ਵਾਲੇ ਵਾਹਨ 'ਚ ਲੱਗੀ ਵੀ ਹੈ। ਦੇਖੋ ਬਾਈ, 60 ਕੁ ਦਿਨਾਂ ਦੀ ਬਾਈ ਕਹਿੰਦਾ ਵੀ ਮੰਨ ਕੇ ਚੱਲੋ ਵੀ ਅੱਜ ਹੋਈ ਹੈਗੀ। ਤੇ ਵੱਢੀ ਜਾਂਦੇ ਆ ਮਸ਼ੀਨ ਨਾਲ। ਝਾੜ ਬਾਈ ਕਹਿੰਦਾ ਵੀ ਸਾਨੂੰ ਐਵਰੇਜ ਲੱਗ ਰਹੀ ਆ ਵੀ ਬਹੁਤ ਵਧੀਆ ਹੋਵਾਗਾ। ਬਾਈ ਕੋਈ ਹੋਰ ਜ਼ਿਆਦਾ ਜਿਵੇਂ ਤੇਲਾ ਤੱਪਾ ਜਾਂ ਕੋਈ ਉਹ ਪੀਲਾ ਰੋਗ ਵਗੈਰਾ ਪੈ ਜਾਂਦਾ?
ਨਹੀਂ ਬਾਈ।
ਕੋਈ ਆਈ ਤਾਂ ਨਹੀਂ ਸਮੱਸਿਆ?
ਨਹੀਂ, ਨਹੀਂ ਜੀ।
ਠੀਕ ਹੈ।
ਵਧੀਆ ਬੀਜ ਹੈ ਜੀ।
ਵਧੀਆ, ਮੰਨ ਲਾ ਵੀ ਜਿਵੇਂ ਬੀਜੀ ਸੀਗੀ ਵੀ ਐਂ ਉਦੋਂ ਬਾਅਦ ਆਹ ਕਰਕੇ ਵੱਢਣ ਲੱਗ ਗਏ।
ਮੌਸਮ ਖਰਾਬ ਕਰਕੇ ਨਹੀਂ ਤੀਜਾ ਫਲ ਲੱਗ ਜਾਣਾ, ਝਾੜ ਹੋਰ ਵੀ ਵੱਧ ਜਾਣਾ ਸੀ।
ਠੀਕ ਹੈ।
ਹਾਂਜੀ।
ਥੋੜਾ ਮੌਸਮ ਉਹ ਕਰਕੇ ਕਾਹਲੀ ਕਰ ਲਈ।
ਹਾਂਜੀ।
ਠੀਕ ਹੈ ਬਾਈ।
ਫਲ ਹੋਰ ਲੱਗ ਜਾਣੇ, ਪਾਣੀ ਲਾ ਦਿੰਦੇ।
ਹਾਂ।
ਝਾੜ 2 ਕੁਇੰਟਲ ਹੋਰ ਵੱਧ ਜਾਣਾ ਸੀ।
ਠੀਕ ਹੈ।
ਹਾਂਜੀ।
ਬਿਲਕੁਲ ਜੀ ਬਿਲਕੁਲ। ਤੇ ਦੇਖੋ ਬਾਈ, ਫਲੀਆਂ ਫੁਲੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਦੇਖੋ ਮੈਂ ਕਿਆ ਬਾਤ ਹੈ। ਕਿਉਂ ਬਾਈ, ਠੀਕ ਹੈ, ਚੜ੍ਹਦੀ ਕਲਾ ਕਾਇਮ ਹੈ? ਬਿਲਕੁਲ ਜੀ। ਲਓ ਬਾਈ ਹੋਰਾਂ ਤੋਂ ਦੇਖਦਾ ਬਾਈ, ਦਾਣਾ ਵਗੈਰਾ ਚੈੱਕ ਕਰਦੇ ਆ ਵੀ ਕਿਵੇਂ ਹੈਗਾ। ਤੇ ਕਿਉਂ ਮੰਡੀ ਦੇ ਵਿੱਚ ਜਿਹੜਾ ਰੇਟ ਮਿਲਦਾ ਉਹ ਦਾਣੇ ਦੇ ਹਿਸਾਬ ਤੇ ਹੀ ਮਿਲਦਾਗਾ।
ਮਾਰ ਲਓ ਵਾਲੀ ਬਾਈ, ਦਾਣਾ ਤਾਂ ਬਹੁਤ ਸੋਹਣਾ ਯਾਰ ਹਨਾ।
ਹਾਂਜੀ।
ਤੇ ਇੱਧਰ ਆ ਬਾਈ ਨੇ ਵੀ ਉਹ ਕਰ ਲਿਆ, ਵਧੀਆ ਯਾਰ, ਦਾਣਾ ਤਾਂ ਪੂਰਾ ਵਧੀਆ ਮਟਾਈ ਚ ਹੈਗਾ। ਤੇ ਬਾਈ ਦਾਣੇ ਦੇ ਹਿਸਾਬ ਤੇ ਫਿਰ ਮੰਡੀ 'ਚ ਰੇਟ ਮਿਲਦਾ ਹਨਾ, ਜਿਵੇਂ ਵੈਰਾਈਟੀ ਦਾ ਦਾਣਾ ਵਗੈਰਾ ਉਹ ਹੁੰਦਾ।
ਹਾਂਜੀ ਹਾਂਜੀ। ਬਾਕੀ ਰੰਗ ਦੇ ਹਿਸਾਬ ਨਾਲ ਆ ਜੀ।
ਬਿਲਕੁਲ ਜੀ ਬਿਲਕੁਲ, ਦਾਣੇ ਦੀ ਮਟਾਈ ਹੋ ਗਈ ਤੇ ਰੰਗ ਹੋ ਗਿਆ ਪੂਰਾ ਵਧੀਆ ਚਮਕਦਾਰ, ਪੂਰਾ ਵਧੀਆ ਹੋਆ ਬਾਈ।
ਹਾਂਜੀ। ਹਾਂਜੀ।
ਬਿਲਕੁਲ ਜੀ ਬਿਲਕੁਲ। ਤੇ ਉਹ ਟਰਾਲੀ 'ਚ ਪਾਈ ਵੀ ਆ ਦੂਜੀ?
ਹਾਂਜੀ ਹਾਂਜੀ।
ਠੀਕ ਹੈ। ਤੇ ਟਰਾਲੀ 'ਚ ਪਾਈ ਵੀ ਆ, ਮਸ਼ੀਨ ਤੇ ਵੀ ਦਿਖਾਉਣੇ ਆਗੇ ਤੁਹਾਨੂੰ ਵੀ ਉੱਪਰੋਂ ਜਿਹੜੀ ਵਾਢੀ ਹੋਈ ਜਾਂਦੀ ਹੈਗੀ ਮਸ਼ੀਨ ਦੇ ਵਿੱਚ ਦਿਖਦੀ ਹੈਗੀ।